ਅਸੀਂ ਚੌਦਾਂ ਦੇ ਵਰਕਰ ਆਮ ਪਾਰਟੀ ਦੇ, ਸਾਧੂ ਸਿੰਘ ਵੇਲੇ ਦੇ, ਕੰਗ ਵੇਲੇ ਦੇ, ਇਹਦੀ ਫੁੱਲ ਮਦਦ ਕੀਤੀ ਆ।
ਹਾਂਜੀ,
ਜਿਹੜਾ ਬੋਲੀ ਜਾਂਦਾ, ਇੱਕ ਟੱਚ ਕਰਕੇ ਨਹੀਂ ਜਾਣਿਆ।
ਅੱਛਾ,
ਸਾਡੇ ਚ ਆਮ ਪਾਰਟੀ ਵਾਲਿਆਂ ਨੇ ਸਾਰੇ ਮਿਸਤਰੀਆਂ ਦੇ ਗੜੇ ਉਹ ਵਲਾਤੇ, ਕੋਈ ਕਾਰਵਾਈ ਨਹੀਂ ਹੋਈ।
ਹੂੰ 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 ਹੂੰ
ਪੁਲਿਸ ਨੇ ਨਹੀਂ, ਕੋਈ ਡੀਸੀ ਨੇ ਨਹੀਂ, ਨਾ ਚੰਡੀਗੜ੍ਹ ਪਾਈਆਂ ਸੀ।
ਹੂੰ
ਜੋ ਪਿੰਡ ਦੇ ਵਿੱਚ ਦੋ ਦੋ ਚਾਰ ਚਾਰ ਕਨਾਲਾਂ ਵਲੀ ਬੈਠੇ ਆ, ਗੜੇ ਵਲੀ ਬੈਠੇ ਆ, ਕੋਈ ਸਾਡੀ ਸੁਣਵਾਈ ਨਹੀਂ।
ਹੂੰ ਹੂੰ
ਅਸੀਂ ਚੌਦਾਂ ਦੇ ਫੱਦੇ ਇਹਨਾਂ ਦੇ ਮਗਰ ਆ। ਇਹਦੀ ਮ- ਦਿਨ ਪੋ ਰਾਤ ਮਦਦ ਕੀਤੀ ਅੰਮ੍ਰਿਤਪਾਲ ਦੀ।
ਅੱਛਾ।
ਇਹ ਬੰਦੇ ਦੀ ਇੱਕ ਦੋ ਵੋਟਾਂ ਤੇ ਇਹਦੇ ਭਰਾ ਦੀਆਂ ਛੇ ਵੋਟਾਂ ਪਵਾ ਕੇ ਵਿਖਾਓ, ਮੂਤ ਨਾਲ ਦਾੜੀ ਬਣਾ ਦੂੰ ਮੈਂ।
ਅੱਛਾ।
ਅੱਜ ਇਹਦੇ ਘਰੇ ਆਇਆ, ਪਹਿਲਾਂ ਘਰੇ ਕਿਸੇ ਦਾ ਪ੍ਰੋਗਰਾਮ ਹੁੰਦਾ ਇਹ ਜਾਂ ਇਉਂ ਦੱਸੋ ਤੁਸੀਂ।
ਹਾਂ ਹੂੰ ਹੂੰ ਇਹ ਕਿਉਂ ਰੱਖਿਆ ਗਿਆ ਬਾਪੂ?
ਇਹਨਾਂ ਨੇ ਰੱਖਿਆ ਆਪਦੀ ਮਰਜ਼ੀ ਨਾਲ, ਦੂਜਿਆਂ ਨੂੰ ਇੱਥੇ ਇਕੱਠ ਤਾਂ ਕਾਹਤੋਂ ਨਹੀਂ ਹੋਇਆ?
ਅੱਛਾ, ਨਹੀਂ ਨਹੀਂ, ਤੁ- ਤੁ- ਤੁਸੀਂ ਵਲੰਟੀਅਰ, ਤੁਹਾਨੂੰ ਪੁੱਛਿਆ ਨਹੀਂ ਗਿਆ?
ਤਾਂ ਨਾ ਨਾ ਸਾਨੂੰ ਕੋਈ ਨਹੀਂ ਪੁੱਛਿਆ। ਉੱਥੇ ਵੀ ਕਹਿ ਕੇ ਆਏ ਸੀਗੇ ਜੇ ਸਾਨੂੰ ਫੋਨ ਆਊਗਾ ਤਾਂ ਅਸੀਂ ਆਉਣਾ, ਤੇ ਨਹੀਂ ਅਸੀਂ ਨਹੀਂ ਆਉਣਾ।
ਹਾਂ ਹੂੰ ਹੂੰ ਉਹ ਤਾਂ ਕਹਿੰਦੇ ਵਲੰਟੀਅਰ ਸਾਡੇ ਨਾਲ ਆ ਸਾਰੇ,
ਕੋਈ ਨਾਲ ਨਹੀਂ ਲਿਆ ਉਹਨਾਂ ਨੂੰ, ਕਿਹੜਾ ਵਲੰਟੀਅਰ ਨਾਲ ਆ?
ਅਸੀਂ ਗੱਲ ਕਰੀ ਸੀ, ਉਹ ਉਹ ਕਹਿੰਦੇ ਸੀ ਕ-
ਕ- ਕਰੋ ਕਰੋ ਗੱਲ। ਕੋਈ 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 ਨਹੀਂ। ਉਹ ਦੋ ਬੰਦੇ ਆ, ਅਸੀਂ ਉਹਨਾਂ ਦੇ ਪੂਰੇ ਵਲੰਟੀਅਰ, ਸਾਡੀ ਬਾਤ ਨਹੀਂ ਪੁੱਛੀ ਇਹਨਾਂ ਨੇ।
ਅੱਛਾ, ਨਹੀਂ ਹੁਣ ਅ- ਬਾਹਰ ਆਉਣਗੇ ਐਮਐਲਏ ਸਾਹਿਬ, ਪੁੱਛੋਗੇ ਗੱਲ?
ਹਾਂ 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 ਪੁੱਛਾਂਗੇ, ਤਾਂਗੇ ਖੜੇ ਇੱਥੇ ਬਾਹਰ, ਤਾਂ ਹੀ ਖੜੇ ਆ।
ਅੱਛਾ ਅ- ਅੱਛਾ, ਕਿਹੜੇ ਕੰਮ ਆ ਤੁਹਾਡੇ ਜਿਹੜੇ ਨਹੀਂ ਹੋ ਰਹੇ?
ਲਈ ਸਾਡੇ ਕੰਮ ਕਿਉਂ ਨਹੀਂ ਹੁੰਦੇ? ਸਾਡੇ ਪਹਿਲਾਂ ਨਾ ਨਿਸ਼ਾਨਦੇਹੀ ਸੀ ਸਾਡੀ, ਉਹ ਇਹਨਾਂ ਨੇ ਰਕਾਈ, ਜਿਹਦੇ ਘਰੇ ਪ੍ਰੋਗਰਾਮ ਉਹ ਰਕਾਤੀ।
ਅੱਛਾ ਅੱਛਾ ਹੂੰ ਹੂੰ ਹੂੰ
ਹੁਣ ਸਾਡੇ ਗੜੇ ਸੀਗੇ ਮਿਸਤਰੀਆਂ ਦੇ, ਘੱਟ ਤੋਂ ਘੱਟ ਪੰਜਾਹ ਵੋਟਾਂ ਸਾਡੀਆਂ ਜਿਹੜੀਆਂ ਉਹ ਖੇ ਖਰਾਬ ਗਈਆਂ। ਹੁਣ ਹੁਣ ਅਸੀਂ ਵੋਟਾਂ ਪਾਵਾਂਗੇ ਇਹਨਾਂ ਨੂੰ ਜਿਹਨੇ ਸਾਡੇ ਗੜੀ ਰਕਾਤੇ?
ਅੱਛਾ ਜੀ ਜੀ
ਉੱਥੇ ਵਾਲਗਣ ਕਰਾਦਾ। ਐਸੇ ਜਿਹਦੇ ਘਰੇ ਬੰਦੇ ਬੈਠੇ ਆ, ਇਹ ਨਾਲ ਸੀ।
ਨਹੀਂ
ਚੌਂਕੀ ਜਾ ਕੇ ਤਾਂ ਇਹ ਚੌਂਕੀ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਹੂੰ
ਬੀਡੀਓ ਦੇ ਗਏ, ਬੀਡੀਓ ਦੇ ਕੋਈ ਸੁਣਵਾਈ ਨਹੀਂ।
ਹਾਂ ਹਾਂ
ਏਡੀਸੀ ਦੇ ਅਸੀਂ ਗਏ, ਚੰਡੀਗੜ੍ਹ ਨੂੰ ਚਿੱਠੀਆਂ ਅਸੀਂ ਸਿੱਟੀਆਂ, ਕੋਈ ਸੁਣਵਾਈ ਨਹੀਂ।
ਹੂੰ ਇਹ ਤਾਂ ਕਹਿੰਦੇ ਕਿਸੇ ਨਾਲ ਧੱਕਾ ਨਹੀਂ ਹੋਊਗਾ ਆਮ ਲੋਕਾਂ ਸ- ਜੀ
ਹੁਣ ਧੱਕਾ ਕਿਉਂ ਨਹੀਂ? ਧੱਕਾ ਹੋਈ ਜਾਂਦਾ ਇੱਥੇ ਆਵੇ, ਅਸੀਂ ਖੜੇ ਹਾਂ, ਧੱਕਾ ਸਾਡੇ ਨਾਲ ਹੋਇਆ ਇੱਕ ਹੈ।
ਜੀ। ਤੁਸੀਂ ਮਾਨ ਮਾਨ ਸਾਹਿਬ ਤੱਕ ਪਹੁੰਚ ਨਹੀਂ ਕਰੀ? ਮਾਨ ਸਾਹਿਬ ਤੱਕ,
ਮਾਨ ਸਾਹਿਬ ਨੇ ਆਪਣੇ ਖੇਤੀਬਾੜੀ ਮੰਤਰੀ ਤਾਈਂ,
ਨਹੀਂ ਮਾਨ ਤੱਕ, ਮਾਨ ਐਮ ਆਪਣੇ ਜਾਣੀ ਕਿ ਮੁੱਖ ਮੰਤਰੀ ਤੱਕ।
ਮੁੱਖ ਮੰਤਰੀ ਨੂੰ ਨਹੀਂ ਪਾਈਗੀ, ਉਹ ਮੰਤਰੀ ਨੂੰ ਦੂਜੇ ਖੇਤੀਬਾੜੀ ਮੰਤਰੀ ਨੂੰ ਸਿੱਟੀਆਂ, ਉਹਦਾ ਕੋਈ ਅਜੇ ਜਵਾਬ ਨਹੀਂ ਆ।
ਹੂੰ ਅੱਛਾ
ਮਾਨ ਸਾਹਿਬ ਨੂੰ ਵੀ ਪਾ ਦਿਆਂਗੇ, ਡੀਸੀ ਨੂੰ ਦੁਬਾਰਾ ਫਿਰ ਪਾਵਾਂਗੇ।
ਜੀ। ਹੁਣ ਹੁਣ ਵੋਟਾਂ ਆ ਗਈਆਂ, ਫਿਰ ਕਿਵੇਂ ਲੱਗਦਾ ਹੁਣ ਐਤਕੀ?
ਹੁਣ ਵੋਟਾਂ ਦਾ ਭਾਈ ਇਹਨਾਂ ਤੋਂ ਲੈ ਲੈਣ ਜਿਹਦੇ ਘਰੇ ਆਏ ਆ।
ਅੱਛਾ
ਇਹਨਾਂ ਦੇ ਮਗਰ ਵੋਟ ਬਹੁਤ ਜ਼ਿਆਦੇ ਆ, ਇਹਨਾਂ ਦੇ ਮਗਰ ਬਹੁਤ ਜ਼ਿਆਦੇ ਵੋਟ ਆ।
ਜੀ। ਨਹੀਂ ਨਹੀਂ, ਕਿਆ- ਕੀ ਲੱਗਦਾ ਕਿਹੜੀ ਪਾਰਟੀ ਫਿਰ ਬਾਜੀ ਮਾਰ ਜੂ ਐਤਕੀ?
ਐ ਨਹੀਂ ਅਸੀਂ ਕਹਿ ਸਕਦੇ ਕਿਉਂ ਅਸੀਂ ਮੁੱਢ ਤੋਂ ਇੱਧਰ ਨਾਲ ਜੁੜੇ ਸੀਗੇ, ਹੁਣ ਅਸੀਂ ਦੂਜੀ ਪਾਰਟੀ ਨੂੰ ਕਿਹਨੂੰ ਕਹਿ ਦਈਏ ਲਿਆ ਮਾਰੂ ਬਾਜੀ।
ਹਾਂ ਜੀ। ਨਹੀਂ, ਮੁੜ ਮੁੜ ਤੋਂ ਜੁੜੇ ਆ ਤੇ ਐਤਕੀ ਜੁੜੇ ਸੀ ਤੁਸੀਂ?
ਇੱਥੇ ਨਹੀਂ ਜੁੜੇ ਇਹਨਾਂ ਦੇ ਜਰੀਏ ਨਹੀਂ, ਜਿਹੜੇ ਦੋ ਬੰਦੇ ਆਹ ਮੋਢੀ ਬਣਾਏ ਜਿਹਦੇ ਘਰੇ ਆਏ ਆ, ਇਹਨਾਂ ਦੇ ਜਰੀਏ ਨਹੀਂ ਜੁੜਦੇ।
ਅੱਛਾ, ਨਹੀਂ ਤੁ- ਤੁਹਾਡੀ ਇੱਕ ਗੱਲ ਸੁਣੋ, ਤੁਹਾਡੀ ਕਿੰਨੀ ਉਮਰ ਹੋ ਗਈ?
ਆ ਸਾਰੇ ਬੰਦੇ ਖੜੇ ਆ ਸਾਡੇ।
ਆਮ ਤੌਰ ਤੇ ਜਦੋਂ ਵੀ ਕੋਈ ਐਮਪੀ ਐਮਐਲਏ ਆਉਂਦਾ ਸੀ ਪਿੰਡ ਦੀ ਸੱਥ ਜਾਂ ਸਕੂਲ ਦੇ ਵਿੱਚ ਆਉਂਦਾ ਸੀ ਜਾਂ ਧਰਮਸ਼ਾਲਾ ਦੇ ਵਿੱਚ ਆਉਂਦਾ ਸੀ।
ਮੇ ਹਾਂ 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 ਸੱਤ ਜਾਂ ਸਕੂਲ ਚ ਹਾਂ, ਉਹ ਉੱਥੇ ਅਸੀਂ ਕਰਦੇ ਇਕੱਠ, ਇਦੋਂ ਇਕੱਠ ਵੱਧ ਹੋਣਾ ਸੀ।
ਹੂੰ
ਅਸੀਂ ਇਹਨਾਂ ਲਈ ਵੀ ਘਰੇ ਕਿਉਂ ਕੀਤਾ ਇਕੱਠ?
ਹਾਂ
ਇਹ ਤਾਂ ਘਰੇਲੂ ਹੋ ਗਿਆ ਕੰਮ।
ਜੀ
ਗੁਰਦੁਆਰੇ ਸਪੀਕਰ ਸੀ ਉੱਥੇ, ਭਲੂਰ ਦਾ ਦੋ ਸੌ ਬੰਦਾ ਸੀ ਨਰੇਗਾ ਵਾਲਾ, ਉਹਨਾਂ ਨੇ ਆਉਣਾ ਸੀ।
ਹੂੰ
ਤੇ ਇੱਥੇ ਤਾਂ ਆਹ ਬੰਦੇ ਆ ਜਿਹੜੇ ਆ ਆਹ ਜਿਹੜੀ ਜਨਤਾ ਗੱਡੀਆਂ ਤੇ ਇਹ ਬਾਹਲੀ ਆ, ਸਾਡੇ ਪਿੰਡ ਦੇ ਇੱਥੇ ਹੈ ਨਹੀਂ ਉਹਨੇ।
ਅੱਛਾ, ਇਹ ਇੰਨੀ ਬਾਹਰੋਂ ਆਏ ਬੰਦੇ ਸਾਰੇ?
ਆ ਸਾਰੇ ਗੱਡੀਆਂ ਵੇਖ ਲਓ, ਸਾਰੇ ਬਾਹਰੋਂ ਬੰਦੇ ਆ।
ਅੱਛਾ ਅੱਛਾ
ਕਿੰਨੀਆਂ ਗੱਡੀਆਂ, ਕੋਈ ਪੰਜ ਪੰਜ ਵੀ ਹੋਵੇ ਤਾਂ ਗੱਡੀਆਂ ਗਿਣ ਲਓ, ਸੌ ਬੰਦਾ ਤਾਂ ਹੋਊਗਾ ਹੀ।
ਜੀ। ਬਾਪੂ, ਹੋਰ ਕੋਈ ਬੰਦਾ ਦਿੰਦਾ ਨਹੀਂ ਵਿਰੋਧ ਕਰਨ ਵਾਲਾ ਕੋਈ ਤਾਂ ਇੱਧਰ?
ਉਹ ਵਿਰੋਧ ਕਰਨ ਵਾਲਾ ਜਦੋਂ ਮੇਰੇ ਨਾਲ ਹੋਈ ਮੈਂ ਹੀ ਕਰਨਾ।
ਜੀ
ਜਦੋਂ ਹੋਰ ਕਿਸੇ ਨਾਲ ਹੋਈ ਨਹੀਂ।
ਅੱਛਾ।
ਦੂਜੇ ਤਾਂ ਸਾਰੇ ਡਰਦੇ ਆ, ਮੈਂ ਨਹੀਂ ਡਰਦਾ।
ਅੱਛਾ, ਬੋਲਣ ਤੋਂ ਡਰਦੇ ਆ?
ਹਾਂ, ਡਰਦੇ ਆ ਉਹ।
ਅੱਛਾ, ਕਿਉਂ?
ਬਸ ਉਹ ਕੀ ਪਤਾ ਉਹਨੇ ਕੀ ਹੋ ਜੂ ਸਾਨੂੰ।
ਤੈਨੂੰ ਨਹੀਂ ਡਰ ਲੱਗਦਾ?
ਨਾ ਨਾ, ਕਿਸੇ ਨੂੰ ਡਰ ਲੱਗਦਾ।
ਤੈਨੂੰ ਤਾਂ ਤਾਂ ਨਹੀਂ ਲੱਗਦਾ, ਤੇਰੀ ਸਰਕਾਰ ਹੈ।
ਮੇਰੀ ਸਰਕਾਰ, ਮੇਰੇ ਤਾਂ ਕੰਮ ਹੁੰਦੇ ਹੁਣ ਤਾਂ ਮੇਰੀ ਸਰਕਾਰ ਆਖਾਂ।
ਅੱਛਾ।
ਮੇਰੇ ਕੰਮ ਹੀ ਨਹੀਂ ਹੁੰਦੇ, ਮੇਰੀ ਸਰਕਾਰ ਕਾਹਦੀ ਆ?
ਅੱਛਾ।
ਮੇਰੇ ਕੰਮ ਹੁੰਦੇ ਹੁਣ ਤਾਂ ਮੈਂ ਆਖਾਂ ਨੇ ਮੇਰੇ ਕੰਮ ਹੁੰਦੇ ਆ।
ਹੁਣ ਐਮਐਲਏ ਐਮਐਲਏ ਸਾਹਿਬ ਬਾਹਰ ਆਉਣਗੇ, ਤੁਸੀਂ ਸਵਾਲ ਜਵਾਬ ਕਰੋਗੇ?
ਹਾਂ ਹਾਂ, ਕਰੂੰਗਾ।
ਜੇ ਤੁਹਾਨੂੰ ਨੇੜੇ ਨਾ ਜਾਂਦੇ ਤਾਂ ਸਿਕਿਉਰਿਟੀ
ਸੋ ਨਾ ਨਾ ਜਾਣ ਦਿੱਤਾ ਫਿਰ ਉਹਦੀ ਸਿਕਿਉਰਿਟੀ ਦੀ ਮਰਜ਼ੀ।
ਜੀ, ਇਹ ਤਾਂ ਕਹਿੰਦੇ ਸਿਕਿਉਰਿਟੀ ਰੱਖਾਂਗੇ ਨਹੀਂ ਜਦੋਂ ਪਹਿਲਾਂ
ਉਹ ਸਿਕਿਉਰਿਟੀ ਤਾਂ ਹੁਣ ਕਿੰਨੇ ਕਿੰਨੀ ਤਾਂ ਰੱਖੀ ਫਿਰਦੇ ਆ ਇਹ।
ਪਹਿਲਾਂ ਕਹਿੰਦੇ ਸੀ।
ਪਹਿਲਾਂ ਤਾਂ ਇਹਨਾਂ ਨੇ ਕੁਛ ਵੀ ਨਹੀਂ ਰੱਖਣਾ ਸੀ।
ਹਾਂ, ਫੇਰ?
ਇਹਦਾ ਪਹਿਲਾਂ ਸਾਨੂੰ ਇਉਂ ਕਹੇ, ਜਿੱਦੇ ਨੂੰ ਟਿਕਟ ਮਿਲੀ ਅੰਮ੍ਰਿਤਪਾਲ ਨੂੰ, ਆਂਦਾ ਕੰਧਾਂ ਟੱਪ ਕੇ ਆ ਜਾਓ ਜੋ ਕੋਈ ਨਾ ਰਾਕੂ। ਹੁਣ ਘਰੇ ਨਹੀਂ ਵੜਨ ਦਿੰਦੇ ਇਹ ਕਿਸੇ ਨੂੰ।
ਅੱਛਾ।
ਉੱਥੇ ਪਿੰਡ 'ਚ ਘਰੇ ਨਹੀਂ ਵੜਨ ਦਿੰਦੇ। ਸਾਡੇ ਪਿੰਡ ਦਾ ਸਰਪੰਚ ਮਰ ਗਿਆ, ਉੱਥੋਂ ਮੋੜੇ ਬੰਦੇ ਉਹ।
ਅੱਛਾ।
ਸਾਬਕਾ ਸਰਪੰਚ ਅਸੀਂ ਜੋੜਿਆ ਸੀ ਇੱਥੇ, ਉੱਥੋਂ ਮੁੜ ਕੇ ਆਏ ਇਹਦੇ ਘਰੋਂ।
ਇਹ ਤਾਂ ਕਹਿੰਦਾ ਮੈਂ ਐਮਐਲਏ ਸਾਹਿਬ ਨਾਲ ਗੱਲ ਹੋਈ ਸੀ ਸਾਡੀ, ਉਹ ਕਹਿੰਦਾ ਮੈਂ ਸਾਰਿਆਂ ਦੇ ਕੰਮ ਕਰਦਾ।
ਕੌਣ? ਮੈਂ ਨਾ ਵੇਖ ਖੜਾ, ਮੈਂ ਮੌਕੇ ਤੇ ਖੜਾ ਇੱਥੇ, ਪੁੱਛੋ। ਐਂ ਤਾਂ ਪਹਿਲਾਂ ਤਾਂ ਸਾਡੀ ਨਿਸ਼ਾਨਦੇਹੀ ਰਕਾਈ ਇਹਨਾਂ ਨੇ, ਫਿਰ ਸਾਡੇ ਗੜੇ ਰਕਾਤੇ। ਕੰਮ ਮੇਰਾ ਕੀ ਹੋਇਆ ਸਾਡਾ?